ਠੇਕੇਦਾਰੀ ਸਿਸਟਮ ਮੁਰਦਾਬਾਦ, ਪੰਜਾਬ ਪ੍ਰਦੇਸ਼ ਪੱਲੇਦਾਰ ਮਜ਼ਦੂਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਪੰਜਾਬ ਪ੍ਰਦੇਸ਼।
ਗੁਰਮੀਤ ਸਿੰਘ ਜੀ।
ਕਿਹੜੀ ਯੂਨੀਅਨ ਵੱਲੋਂ ਹੋਗਾ?
ਪੰਜਾਬ ਪ੍ਰਦੇਸ਼ ਪੱਲੇਦਾਰ ਯੂਨੀਅਨ ਭਵਾਨੀਗੜ੍ਹ ਜੀ।
ਅੱਜ ਜਿਹੜੀ ਇੱਥੇ ਨਾਅਰੇਬਾਜ਼ੀ ਕੀਤੀ ਹੈ, ਕਾਹਦੇ ਵਾਸਤੇ ਕੀਤੀ?
ਨਾਅਰੇਬਾਜ਼ੀ ਠੇਕੇਦਾਰੀ ਸਿਸਟਮ ਖਿਲਾਫ ਕੀਤੀ ਹੈ ਜੀ।
ਕੀ ਮੰਗਾਂ ਤੁਹਾਡੀਆਂ, ਕੀ ਔਖਾ ਹੈ?
ਮੰਗਾਂ ਸਾਨੂੰ ਜੀ, ਠੇਕੇਦਾਰ ਠੇਕੇਦਾਰ ਸਾਨੂੰ ਪੂਰਾ ਰੇਟ ਨਹੀਂ ਦਿੰਦਾ ਜੀ। ਰੇਟ ਲਿਆਉਂਦੇ ਨੇ ਜੀ ਇਹ, ਸਾਨੂੰ ਤਾਂ ਅੱਧੇ ਅੱਧੇ ਦੇ ਕੰਮ ਕਰਾਉਂਦੇ ਨੇ ਜੀ। ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ ਕਿ ਵੀ ਸਾਨੂੰ ਸਿੱਧੀ ਬਣਦੀ ਪੇਮੈਂਟ ਸਿੱਧੀ ਦਿੱਤੀ ਜਾਵੇ, ਸਾਡੇ ਇਕੱਲੇ ਇਕੱਲੇ ਦੇ ਖਾਤੇ ਪਾਈ ਜਾਵੇ।
ਹੋਰ ਮੰਗ ਤੁਹਾਡੀ?
ਹੋਰ ਮੰਗ ਤਾਂ ਜੀ ਐਂ ਵੀ ਸਾਨੂੰ ਸਿੱਧੀ ਪੇਮੈਂਟ ਹੋ ਜੇ, ਸਾਨੂੰ ਹੋਰ ਕੋਈ ਚੱਕਰ ਨਹੀਂ ਹੈਗਾ ਜੀ।
ਮੇਰਾ ਨਾਮ ਜਸਵੀਰ ਸਿੰਘ ਹੈ ਜੀ।
ਅੱਜ ਜਿਹੜੀ ਇਹ ਨਾਅਰੇਬਾਜ਼ੀ ਕੀਤੀ ਹੈ, ਕਿਹਦੇ ਖਿਲਾਫ ਨਾਅਰੇਬਾਜ਼ੀ ਕਰ ਰਹੇ ਤੁਸੀਂ?
ਇਹ ਅਸੀਂ ਜੀ ਠੇਕੇਦਾਰੀ ਖਿਲਾਫ ਨਾਅਰੇਬਾਜ਼ੀ ਕਰ ਰਹੇ ਹਾਂ। ਅਸੀਂ ਸਰਕਾਰ ਤੋਂ ਬਹੁਤ ਲੰਬੇ ਚਿਰ ਤੋਂ ਇਹ ਮੰਗ ਕਰ ਰਹੇ ਹਾਂ ਵੀ ਅਸੀਂ ਵੀਹ ਵੀਹ ਪੱਚੀ ਪੱਚੀ ਲੱਖ ਗੱਟਾ ਜੋ ਸਟਾਇ ਕਰਦੇ ਹਾਂ, ਜੋ ਸਾਡਾ ਬਣਦਾ ਹੱਕ ਆ ਸਾਨੂੰ ਨਹੀਂ ਮਿਲਦਾ। ਜੋ ਠੇਕੇਦਾਰ ਨੇ ਸਰਕਾਰ ਤੋਂ ਲੈ ਕੇ ਟੈਂਡਰ, ਜਿਹੜੀ ਸਾਡੀ ਮਿਹਨਤ ਆ ਉਹਦੇ ਡਾਕਾ ਮਾਰ ਲੈਂਦੇ ਨੇ। ਜੋ ਸਾਡਾ ਬਣਦਾ ਹੱਕ ਆ ਸਾਨੂੰ ਦਿੰਦੇ ਨਹੀਂ। ਜੋ ਮਜ਼ਦੂਰਾਂ ਨੂੰ ਬਣਦਾ ਹੱਕ ਉਹ ਨਹੀਂ ਮਿਲਦਾ। ਮਜ਼ਦੂਰਾਂ ਨੂੰ ਮਤਲਬ ਉੱਥੋਂ ਕੁਛ ਰੇਟ ਲਿਆਉਂਦੇ ਨੇ, ਮਜ਼ਦੂਰਾਂ ਨੂੰ ਤੋਂ ਅੱਧੇ ਰੇਟ ਤੇ ਕੰਮ ਕਰਾਇਆ ਜਾਂਦਾ, ਜਿ- ਜਿਸ ਨਾਲ ਸਾਡੇ ਭਵਿੱਖ ਦਾ ਕੋਈ ਮਤਲਬ ਚੱਲਣਾ ਨਹੀਂ ਹੈਗਾ। ਅਸੀਂ ਆਪਦੇ ਜਵਾਕਾਂ ਦਾ ਪਾਲਣ ਪੋਸ਼ਣ ਚੰਗੀ ਤਰ੍ਹਾਂ ਨਹੀਂ ਕਰ ਸਕਦੇ। ਇਸ ਕਰਕੇ ਅਸੀਂ ਸਰਕਾਰ ਨੂੰ ਅਪੀਲ ਕਰਦੇ ਹਾਂ, ਬੇਨਤੀ ਕਰਦੇ ਹਾਂ ਵੀ ਜੋ ਸਾਡਾ ਬਣਦਾ ਹੱਕ ਆ, ਸਾਡੀ ਜਿਹੜੀ ਪੈਸੇ ਬਣਦੇ ਨੇ, ਸਾਡੀ ਸਿੱਧੀ ਪੇਮੈਂਟ ਸਾਡੇ ਮਜ਼ਦੂਰਾਂ ਦੇ ਸਿੱਧੇ ਸਾਡੇ ਖਾਤੇ ਪਾਈ ਜਾਵੇ। ਹੋਰ ਅਸੀਂ ਸਰਕਾਰ ਤੋਂ ਕੋਈ ਮੰਗ ਨਹੀਂ ਕਰਦੇ, ਸਿਰਫ ਸਾਡੀ ਇੰਨੀ ਮੰਗ ਆ ਵੀ ਜੋ ਸਰਕਾਰ ਕੰਮ ਕਰਾਉਂਦੀ ਆ ਉਹਦੀ ਬਣਦੀ ਪੇਮੈਂਟ ਆ ਜਿਹੜੀ ਸਾਡੇ ਮਜ਼ਦੂਰਾਂ ਦੇ ਖਾਤੇ ਸਿੱਧੀ ਪਾਈ ਜਾਵੇ, ਵੀ ਠੇਕੇਦਾਰਾਂ ਨੂੰ ਟੈਂਡਰ ਨਾ ਦਿੱਤੇ ਜਾਣ, ਜਿਹੜਾ ਸਾਡਾ ਬਣਦਾ ਕੰਮ ਸਿੱਧਾ ਸਾਡੇ ਮਜ਼ਦੂਰ ਭਾਈ ਨੂੰ ਦਿੱਤਾ ਜਾਵੇ।
ਜਿਹੜੀ ਤੁਸੀਂ ਹੜਤਾਲ ਕੀਤੀ ਹੈ, ਕਿੰਨੇ ਸਮੇਂ ਲਈ ਹੜਤਾਲ ਹੈ?
ਇਹ ਸਮੇਂ ਬਹੁਤ ਲੰਬੇ ਸਮੇਂ ਲਈ ਹੈ ਜੀ। ਜੇ ਸਰਕਾਰ ਨੇ ਸਾਡੀ ਕੋਈ ਮੰਗ ਪੂਰੀ ਨਾ ਕਰੀ, ਅਸੀਂ ਇਦੋਂ ਵੀ ਤਿੱਖਾ ਸੰਘਰਸ਼ ਕਰਾਂਗੇ। ਅਸੀਂ ਸਰਕਾਰ ਤੋਂ ਇਹੀ ਅਪੀਲ ਕਰਦੇ ਹਾਂ ਵੀ ਜੋ ਸਾਡਾ ਬਣਦਾ ਹੱਕ ਆ ਸਾਨੂੰ ਦਿੱਤਾ ਜਾਵੇ ਮਜ਼ਦੂਰਾਂ ਦਾ।
ਜੀ ਅਸੀਂ ਸਰਕਾਰ ਤੋਂ ਇਹ ਮੰਗ ਕਰਦੇ ਹਾਂ ਜੀ, ਸਾਡੀ ਜਿਹੜੇ ਠੇਕੇਦਾਰ ਨੇ ਸਾਡੀ ਬੜੇ ਚਿਰ ਤੋਂ ਲੁੱਟ ਹੁੰਦੀ ਆਉਂਦੀ ਹੈ। ਸਾਨੂੰ ਵਿਸ਼ਵਾਸ ਦੇ ਵਿੱਚ ਲਿਆ ਕੇ ਲੁੱਟਿਆ ਜਾਂਦਾ, ਸਾਨੂੰ ਸਹੀ ਹਿਸਾਬ ਨਾਲ ਮਿਹਨਤ ਨਹੀਂ ਦਿੰਦੇ ਜੀ। ਠੀਕ ਹੈ ਨਾ ਜੀ? ਅਸੀਂ ਜਦੋਂ ਕੰਮ ਕਰਦੇ ਹਾਂ, ਅ- ਪਸੀਨਾ ਆਉਂਦਾ ਸਾਨੂੰ, ਉਹਨਾਂ ਨੂੰ ਤਾਂ ਆਉਂਦਾ ਨਹੀਂ ਹੈਗਾ ਜੀ। ਸਾਨੂੰ ਸਹੀ ਢੰਗ ਨਾਲ ਪੇਮੈਂਟ ਨਹੀਂ ਦਿੰਦੇ ਉਹ। ਹੁਣ ਵੀ ਸਾਨੂੰ ਦੋ ਮਹੀਨੇ ਹੋ ਗਏ ਕੰਮ ਕਰੇ ਨੂੰ, ਸਾਨੂੰ ਹੁਣ ਤੱਕ ਪੇਮੈਂਟ ਨਹੀਂ ਦਿੱਤੀ ਉਹਨਾਂ ਨੇ ਜੀ। ਠੇਕੇਦਾਰਾਂ ਨੂੰ ਅਸੀਂ ਰੋਜ਼ ਫੋਨ ਕਰਦੇ ਹਾਂ ਵੀ ਸਾਡੀ ਪੇਮੈਂਟ ਸਾਨੂੰ ਦਿਨ ਨਹੀਂ ਦਿੰਦੇ। ਅਸੀਂ ਸਰਕਾਰ ਤੋਂ ਇਹੀ ਅਪੀਲ ਕਰਦੇ ਹਾਂ ਵੀ ਸਾਡੀ ਪੇਮੈਂਟ ਸਾਨੂੰ ਸਿੱਧੀ ਦਿੱਤੀ ਜਾਵੇ। ਜਿੰਨਾ ਅਸੀਂ ਸਰਕਾਰ ਦਾ ਕੰਮ ਕਰਾਂਗੇ, ਸਹੀ ਇਮਾਨਦਾਰੀ ਨਾਲ ਕਰਾਂਗੇ, ਠੀਕ ਆ ਨਾ ਜੀ। ਸਾਨੂੰ ਸਰਕਾਰ ਤੋਂ ਇਹੀ ਮੰਗ ਕਰਦੇ ਹਾਂ ਅਸੀਂ ਵੀ ਸਾਡੀ ਪੇਮੈਂਟ ਸਾਡੀ ਸਿੱਧੀ ਖਾਤਿਆਂ 'ਚ ਦਿੱਤੀ ਜਾਵੇ।
ਤੁਹਾਨੂੰ ਕੰਮ ਦੀ ਪੇਮੈਂਟ ਨਹੀਂ ਮਿਲੀ ਤਾਂ ਤੁਹਾਡੇ ਫਿਰ ਘਰ ਦਾ ਗੁਜ਼ਾਰਾ ਕਿਸ ਤਰ੍ਹਾਂ ਚੱਲ ਰਿਹਾ?
ਸਾਡਾ ਗੁਜ਼ਾਰਾ ਜੀ ਹੁਣ ਸਾਨੂੰ ਇਹਦਾ ਐਂ ਚੱਲਦਾ ਜੀ, ਹੁਣ ਤੁਹਾਨੂੰ ਪਤਾ ਹੀ ਹੈ ਜੀ ਕਿਵੇਂ ਚਲਾਉਣਾ, ਸਾਨੂੰ ਪਤਾ ਜੀ ਉਹ ਕਿਤੋਂ ਅਸੀਂ ਮੰਗਦਾ, ਕਿਤੋਂ ਅਸੀਂ ਦਿੰਦੇ ਹਾਂ, ਕਿਹਨੂੰ ਅਸੀਂ ਹੱਥ ਬੰਨ੍ਹਦੇ ਕਿਸੇ ਮੂਹਰੇ। ਸਾਡੇ ਜੀ ਚੁੱਲ੍ਹੇ ਠੰਡੇ ਪਏ ਨੇ, ਸਾਡੇ ਬ- ਜਵਾਕ ਭੁੱਖੇ ਨੇ ਜੀ। ਸਾਡਾ ਗੁਜ਼ਾਰਾ ਕੋਈ ਨਹੀਂ ਹੈਗਾ ਜੀ। ਅਸੀਂ ਬਾਜ਼ਾਰੋਂ ਕੋਈ ਚੀਜ਼ ਨਹੀਂ ਖਰੀਦ ਸਕਦੇ ਜੀ, ਜਵਾਕਾਂ ਦੇ ਬੂਟ ਨਹੀਂ ਲੈ ਸਕਦੇ, ਜਵਾਕਾਂ ਨੂੰ ਕੱਪੜੇ ਨਹੀਂ ਪਵਾ ਸਕਦੇ ਸਿਆਲੂ। ਸਾਡਾ ਬੁਰਾ ਹਾਲ ਹੈ ਜੀ ਇਸ ਕੰਮ ਬਾਰੇ।